ਇਸ ਕਾੜ੍ਹੇ ਦੀ ਸਹੀ ਮਾਤਰਾ ਅਤੇ ਤਰੀਕਾ ਹੇਠਾਂ ਦਿੱਤਾ ਗਿਆ ਹੈ। ਸਹੀ ਮਾਤਰਾ ਪ੍ਰਤੀ ਪਸ਼ੂ। ਜੇ ਤੁਸੀਂ ਇੱਕ ਕਿਲੋ ਪਾਣੀ ਵਿੱਚ ਕਾੜ੍ਹਾ ਬਣਾ ਰਹੇ ਹੋ, ਤਾਂ ਚੀਜ਼ਾਂ ਦਾ ਅੰਦਾਜ਼ਾ ਇਸ ਤਰ੍ਹਾਂ ਹੋਣਾ ਚਾਹੀਦਾ ਹੈ। ਮੇਥੇ ਪੰਜਾਹ ਤੋਂ ਇੱਕ ਸੌ ਗ੍ਰਾਮ, ਅਜਵੈਣ ਪੰਜੀ ਤੋਂ ਤੀਹ ਗ੍ਰਾਮ, ਹਲਦੀ ਇੱਕ ਤੋਂ ਦੋ ਚਮਚ ਪੀਸੀ ਹੋਈ, ਸੋਏ ਪੰਜੀ ਤੋਂ ਪੰਜਾਹ ਗ੍ਰਾਮ, ਗੁੜ ਵਿਕਲਪਿਕ ਇੱਕ ਸੌ ਤੋਂ ਦੋ ਸੌ ਗ੍ਰਾਮ, ਸਵਾਦ ਅਤੇ ਵਧੇਰੇ ਊਰਜਾ ਲਈ। ਦੇਣ ਦਾ ਸਹੀ ਤਰੀਕਾ। ਇੱਕ। ਸਮਾਂ। ਇਹ ਕਾੜ੍ਹਾ ਹਮੇਸ਼ਾ ਸ਼ਾਮ ਨੂੰ ਚੁਆਈ ਕਰਨ ਤੋਂ ਬਾਅਦ ਜਾਂ ਰਾਤ ਨੂੰ ਜਦੋਂ ਪਸ਼ੂ ਆਰਾਮ ਕਰ ਰਿਹਾ ਹੋਵੇ, ਉਦੋਂ ਦੇਣਾ ਸਭ ਤੋਂ ਵਧੀਆ ਹੁੰਦਾ ਹੈ। ਦੋ। ਤਾਪਮਾਨ। ਕਾੜ੍ਹਾ ਬਹੁਤ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਇਸ ਨੂੰ ਕੋਸਾ Lukewarm ਕਰਕੇ ਦਿਓ। ਤਿੰਨ। ਪਾਣੀ ਤੋਂ ਪਰਹੇਜ਼। ਕਾੜ੍ਹਾ ਦੇਣ ਤੋਂ ਬਾਅਦ ਘੱਟੋ-ਘੱਟ ਇੱਕ ਤੋਂ ਦੋ ਘੰਟੇ ਪਸ਼ੂ ਨੂੰ ਠੰਡਾ ਪਾਣੀ ਨਾ ਪਿਲਾਓ, ਤਾਂ ਜੋ ਇਸ ਦੀ ਗਰਮਾਹਟ ਆਪਣਾ ਅਸਰ ਦਿਖਾ ਸਕੇ। ਕੁਝ ਖਾਸ ਗੱਲਾਂ। ਹਫ਼ਤੇ ਵਿੱਚ ਕਿੰਨੀ ਵਾਰ? ਬਹੁਤ ਜ਼ਿਆਦਾ ਸਰਦੀ ਵਿੱਚ ਤੁਸੀਂ ਇਸ ਨੂੰ ਹਫ਼ਤੇ ਵਿੱਚ ਦੋ ਤੋਂ ਤਿੰਨ ਵਾਰ ਦੇ ਸਕਦੇ ਹੋ। ਗੱਭਣ ਪ੍ਰੈਗਨੈਂਟ ਪਸ਼ੂ। ਜੇਕਰ ਤੁਹਾਡੀ ਮੱਝ ਗੱਭਣ ਹੈ, ਤਾਂ ਅਜਵੈਣ ਅਤੇ ਮੇਥੇ ਦੀ ਮਾਤਰਾ ਘਟਾ ਦਿਓ ਜਾਂ ਦੇਣ ਤੋਂ ਪਹਿਲਾਂ ਕਿਸੇ ਪਸ਼ੂਆਂ ਦੇ ਮਾਹਰ ਡਾਕਟਰ ਤੋਂ ਜ਼ਰੂਰ ਪੁੱਛ ਲਵੋ, ਕਿਉਂਕਿ ਇਹ ਚੀਜ਼ਾਂ ਤਾਸੀਰ ਵਿੱਚ ਕਾਫੀ ਗਰਮ ਹੁੰਦੀਆਂ ਹਨ। ਦੁੱਧ ਵਧਾਉਣ ਲਈ, ਜੇ ਪਸ਼ੂ ਦਾ ਸਰੀਰ ਅੰਦਰੋਂ ਸਾਫ਼ ਹੋਵੇਗਾ ਅਤੇ ਉਸ ਨੂੰ ਠੰਡ ਨਹੀਂ ਲੱਗੇਗੀ, ਤਾਂ ਉਹ ਕੁਦਰਤੀ ਤੌਰ ਤੇ ਦੁੱਧ ਵਧੀਆ ਦੇਵੇਗਾ। ਕੀ ਤੁਸੀਂ ਇਹ ਕਾੜ੍ਹਾ ਪਹਿਲਾਂ ਵੀ ਵਰਤਿਆ ਹੈ ਜਾਂ ਤੁਸੀਂ ਪਹਿਲੀ ਵਾਰ ਬਣਾ ਰਹੇ ਹੋ?